ਇਹ ਰਿਸ਼ਤੇ ਜਿਹੜੇ ਹੁੰਦੇ ਨੇ ਨਾ, ਇਹ ਧੁਰੋਂ ਪਿਛਲੇ ਜਨਮ ਦੇ ਹੁੰਦੇ ਨੇ। ਪਿਛਲੇ ਜਨਮ ਤੋਂ ਜਿਸ ਤਰ੍ਹਾਂ ਤੁਰੇ ਆਉਂਦੇ ਨੇ, ਉਹ ਉਹ ਰਿਸ਼ਤੇ ਉਸ ਤਰ੍ਹਾਂ ਹੀ ਬਣਦੇ ਨੇ, ਕਿਉਂਕਿ ਪਿਛਲੇ ਜਨਮ ਦੀ ਜੋ ਹੈ ਰਿਸ਼ਤਾ, ਉਹਦੇ ਵਿੱਚ ਕਈ ਦਫਾ ਪਿਓ ਪੁੱਤਰ ਬਣ ਕੇ ਆ ਜਾਂਦਾ, ਦੂਸਰੇ ਮਾਂ ਧੀ ਬਣ ਕੇ ਆ ਜਾਂਦੀ ਆ। ਇਹ ਤੇ ਪਿਛਲੇ ਜਨਮ ਦੀ ਐਨ ਲਿੰਕ ਹੁੰਦਾ ਉਹਦੇ ਨਾਲ, ਉਹ ਲਿੰਕ ਦੇ ਮੁਤਾਬਕ ਹੁੰਦਾ। ਉਹੀ ਆਉਂਦੇ ਨੇ ਜਿਹਦੇ ਨਾਲ ਉਹਨਾਂ ਨੂੰ ਪਿਛਲੇ ਜਨਮ ਦਾ ਮੋਹ ਜਾਂ ਪ੍ਰੇਮ ਜਾਂ ਦੂਸਰਾ ਹੁੰਦਾ। ਉਹ ਉਹ ਤਾਂ ਅਖੀਰ ਦੇ ਵਕਤ ਨਾ, ਜੋ ਮਰਨ ਵੇਲੇ ਸੋਚੇ ਹੈ, ਉਸ ਤਰ੍ਹਾਂ ਦਾ ਅਗਾਂਹ ਜਨਮ ਲੈ ਲੈਂਦਾ। ਪਰ ਜੋ ਰੂਟੀਨ ਦੇ ਵਿੱਚ ਜਨਮ ਜਿਹੜਾ ਲੈਂਦਾ, ਉਹ ਰਿਸ਼ਤਾ ਜਿਹੜਾ ਹੁੰਦਾ ਪਿਛਲੇ ਜਨਮ ਦਾ ਲਿੰਕ ਹੁੰਦਾ, ਉਹ ਜ਼ਰੂਰ ਆ ਜਾਂਦਾ। ਅੱਜ ਪਹਿਲੇ ਪੁੱਤਰ ਬਣਦਾ, ਫਿਰ ਪਿਓ ਪਿਓ ਵੀ ਉਹਦਾ ਪੁੱਤਰ ਆ ਕੇ ਬਣ ਜਾਂਦਾ ਕਈ ਦਫਾ, ਮਾਂ ਵੀ ਧੀ ਬਣ ਜਾਂਦੀ ਆ। ਤੋ ਕਈ ਇੰਡੀਕੇਸ਼ਨ ਇਹ ਇਹ ਜਦੋਂ ਤੱਕ ਮੋਹ ਨਹੀਂ ਟੁੱਟਦਾ, ਉਦੋਂ ਤੱਕ ਇਹ ਰਿਸ਼ਤੇਦਾਰ ਇਸ ਤਰ੍ਹਾਂ ਤਰੇ ਹੁੰਦੇ। ਜਦੋਂ ਮੋਹ ਟੁੱਟ ਗਿਆ, ਫਿਰ ਮਹਾਂਪੁਰਸ਼ ਜਨਮ ਲੈਂਦੇ ਨੇ। ਚੰਗੇ ਜਿਹੜਾ ਮਹਾਂਪੁਰਸ਼ ਦੇ ਘਰ ਆਉਣਾ, ਚੰਗਾ ਕੋਈ ਮਹਾਂਪੁਰਸ਼ ਜਨਮ ਲਏਗਾ। ਇਹ ਧੁਰੋਂ ਹੀ ਲਿਖਿਆ ਹੁੰਦਾ। ਇਹ ਡਿਵਾਈਨ ਲਾਅ ਆ, ਇਹ ਇੱਕ ਇਲਾਹੀ ਆਪਣਾ ਰਮਜ਼ ਹੈ, ਇਲਾਹੀ ਹੁਕਮ ਆ, ਉਹਦੇ ਮੁਤਾਬਕ ਚੱਲ ਰਿਹਾ। ਇਹ 'ਤੇ ਆਪਣੀ ਅਕਲ ਨਹੀਂ ਅਸੀਂ ਵਰਤ ਸਕਦੇ।